ਹਾਂਜੀ, ਇੱਕ ਮੇਰੀ ਗੁੜੀਆ ਸੀ, ਇੱਕ ਮੇਰੀ ਭੈਣ ਸੀ।
ਕੀ ਹੋਇਆ ਕੀ?
ਹੋਇਆ ਕੀ ਇਹ ਵੀ ਮਤਲਬ ਇੱਥੇ ਇੰਜ ਕਰਕੇ ਸਾਡੇ ਮਗਰ ਤੁਰੀਆਂ ਜਾਂਦੀਆਂ ਸੀ। ਅਸੀਂ ਭੱਠੇ ਦਾ ਕੰਮ ਕਰੀਦਾ ਤੇ ਮਤਲਬ ਪਤਾ ਨਹੀਂ ਲੱਗਾ ਤੇ ਵਿੱਚ ਡਿੱਗ ਗਈਆਂ ਖੱਡੇ ਵਿੱਚ।
ਕਿੱਥੇ ਡਿੱਗੇ? ਕਿਵੇਂ?
ਕਿਵੇਂ ਮਤਲਬ ਪੈਰ ਫਿਸਲ ਗਿਆ ਇਹਨਾਂ ਦਾ। ਮੀਂਹ ਪਿਆ ਸੀਗਾ, ਇਹਨਾਂ ਖੱਡੇ ਕੱਢੇ ਤੇ ਉਹ ਪੈਰ ਫਿਸਲ ਗਿਆ ਤੇ ਵਿੱਚ ਡਿੱਗ ਗਏ।
ਖੱਡੇ ਕਿਹਨਾਂ ਨੇ ਮਾਰੇ ਹੋਏ ਸੀ?
ਬਾਊਆਂ ਨੇ ਮਾਰੇ ਸੀ। ਬਾਊਆਂ ਨੇ ਬਹੁਤ ਵਾਰੀ ਪਹਿਲਾਂ ਵੀ ਅੱਗੇ ਕਹਿ ਚੁੱਕੇ ਆ, ਇਹ ਨਹੀਂ ਮੰਨਦੇ ਸਾਡੀ ਗੱਲ। ਇਹ ਆਂਦੇ ਮਰਨੇ ਤੁਹਾਡੇ, ਸਾਡੇ ਕੀ ਲੱਗਦੇ।
ਹੁਣ
ਸਾਨੂੰ ਕਾਰਵਾਈ ਚਾਹੀਦੀ ਹੈ ਇਹਨਾਂ ਤੇ ਵੱਧ ਤੋਂ ਵੱਧ ਹੋਣੀ।
ਕਿੱਡੇ ਕਿੱਡੇ ਬੱਚੇ ਸੀ?
ਇੱਕ ਹੈਗੀ ਸੀ ਚਾਰਾਂ ਕੁ ਸਾਲਾਂ ਦੀ ਕੁੜੀ ਤੇ ਨਾਲ ਇੱਕ ਪੰਜਾਂ ਕੁ ਸਾਲਾਂ ਦੀ।
ਖੱਡੇ ਮਾਰੇ ਅੱਗੇ ਉਹਨਾਂ ਨੂੰ ਤਿੰਨ ਵਾਰੀ ਸਮਝਾਤਾ ਵੀ ਬਾਊ ਜੀ ਜਵਾਕ ਨਿੱਕੇ ਨਿੱਕੇ ਤੁਸੀਂ ਖੱਡੇ ਨਾ ਮਾਰੋ। ਬਾਊ ਕਹਿੰਦਾ ਵੀ ਮੇਰਾ ਮਾਲ ਡੁੱਬਦਾ, ਮੈਂ ਆਪਣੀ ਭਾਈ ਨੂੰ ਖੱਡੇ ਮਰਾਣਾ, ਤੁਹਾਡੇ ਜਵਾਕਾਂ ਦਾ ਠੇਕਾ ਨਹੀਂ ਲਿਆ ਜੀ ਮੈਂ।
ਨਹੀਂ, ਖੱਡੇ ਕਿੱਥੇ ਵੱਜੇ ਸੀ ਤੇ ਕਿਹਨੇ ਮਰਵਾਏ?
ਸਾਡੇ ਘਰ ਦੇ ਕੋਲੇ ਖੱਡੇ ਵੱਜੇ ਆ ਬਾਊ ਜੀ, ਤੇ ਬਾਊ ਨੇ ਮਰਾਏ, ਠੇਕੇਦਾਰ ਨੇ, ਮਾਲਕ ਨੇ, ਭੱਠੇ ਵਾਲੇ ਨੇ।
ਅੱਛਾ।
ਉਸੇ ਭੱਠੇ ਤੇ ਅਸੀਂ ਕੰਮ ਕਰਦੇ ਆ।
ਤੇ ਬੱਚੇ ਕਿਵੇਂ ਹਾਦਸਾ ਕਿਵੇਂ ਹੋਇਆ?
ਬੱਚੇ ਸਾਡੇ ਮਗਰ ਆ ਰਹੇ ਸੀਗੇ, ਉਹ ਉਹਨਾਂ ਨੂੰ ਟੋਇਆ ਨਹੀਂ ਦਿਸਿਆ, ਪਾਣੀ ਸੀ ਟੋਏ ਦੇ ਵਿੱਚ, ਦੋਵੇਂ ਟੋਏ 'ਚ ਮਹਾਰਾਜ ਜੀ ਜਾ ਕੇ। ਅਸੀਂ ਆਸੇ ਪਾਸੇ ਲੱਭਦੇ ਰਹੇ ਤੇ ਟੋਏ ਸਾਨੂੰ ਘੰਟੇ ਬਾਅਦ ਪਤਾ ਲੱਗਾ ਜਵਾਕ ਟੋਏ 'ਚ ਪਏ।
ਤੁਹਾਡੇ ਕੀ ਲੱਗਦੇ?
ਇੱਕ ਮੇਰੀ ਗੁੜੀਆ ਤੇ ਇੱਕ ਪੋਤਰੀ ਹੈ ਮੇਰੀ।
ਇਹ ਮਾਮਲਾ ਭਾਜੀ ਭੱਠੇ ਦੇ ਨਾਲ ਮਾਲਕ ਨੇ ਵੀ ਆਪਣਾ ਮੀਂਹ ਦਾ ਪਾਣੀ ਨੂੰ ਸਮੇਟਣ ਲਈ ਖੱਡੇ ਮਾਰੇ ਹੋਏ ਸੀ ਜੇਸੀਬੀ ਨਾਲ, ਅੱਠ ਅੱਠ ਨੌ ਨੌ ਫੁੱਟ ਖੱਡੇ ਸੀਗੇ, ਜਿਨ੍ਹਾਂ ਵਿੱਚ ਉਹ ਪਾਣੀ ਸਮੇਟਿਆ ਜਾਂਦਾ ਸੀਗਾ। ਪਿ- ਪਿੰਡ ਦੇ ਆਲੇ ਦੁਆਲੇ ਸਾਰੇ ਜਿੱਥੇ ਕੰਮ ਚੱਲਦਾ ਭੱਠੇ ਦਾ, ਉਹਨੇ ਖੱਡੇ ਮਾਰੇ ਆ। ਉਹਨਾਂ ਨੂੰ ਇੱਕ ਵਾਰੀ ਰੋਕਿਆ ਵੀ, ਦੋ ਵਾਰੀ, ਖੱਡੇ ਪੂਰੇ ਵੀ ਕਈਆਂ ਨਾ ਕਈ ਬੰਦਿਆਂ ਨੇ, ਪਰ ਕਹਿਣ ਦੇ ਬਾਵਜੂਦ ਫੇਰ ਮਾਰੇ ਗਏ। ਤੇ ਉਹ ਕੱਲ ਫਿਰ ਚਾਰ ਕੁ ਵਜੇ ਦੇ ਕਰੀਬ ਬੱਚੇ ਦੋ ਸੀਗੇ, ਪਾਣੀ ਵਿੱਚ ਡੁੱਬ ਕੇ ਮਰ ਗਏ। ਤੇ ਉਸ ਤੋਂ ਬਾਅਦ ਤੁਰੰਤ ਇਹਨਾਂ ਨੇ ਅੱਧੇ ਕੁ ਘੰਟੇ ਬਾਅਦ ਜੇਸੀਬੀ ਲਿਆ ਕੇ ਆਪਣੀ ਉਹ ਸਾਰੇ ਜਿੰਨੇ ਖੱਡੇ ਸੀ, ਕੋਈ ਦਸ ਬਾਰਾਂ ਖੱਡੇ ਸੀਗੇ, ਸਾਰੇ ਪੂਰ ਦਿੱਤੇ ਆ। ਤੇ ਚਲੋ ਜਿਹੜੀ ਵੀ ਉਹ ਘਰ ਵਾਲਿਆਂ ਨਾਲ ਮਾੜਾ ਹਾਦਸਾ ਹੋਇਆ, ਇਸ ਤੋਂ ਵੱਡਾ ਨੁਕਸਾਨ ਕਿਸੇ ਦਾ ਨਹੀਂ ਹੁੰਦਾ।
ਕਿੰਨੇ ਬੱਚੇ ਸੀ, ਕਿੰਨੀ ਕਿੰਨੀ ਉਮਰ ਸੀ?
ਇੱਕ ਪੰਜ ਸਾਲ ਦਾ ਹੋਊਗਾ, ਇੱਕ ਚਾਰ ਕੁ ਸਾਲ ਦਾ ਹੋਣਾ, ਇੰਨੇ ਕੁ ਦੋ ਬੱਚੇ ਸੀਗੇ। ਨੁਕਸਾਨ ਵੱਡਾ ਹੋਇਆ ਵਾ ਵਿਚਾਰਿਆਂ ਦਾ ਕਾਫੀ। ਚਲੋ ਜਿਹੜੀ ਬਣਦੀ ਕੋਈ ਕਾਰਵਾਈ ਕੀਤੀ ਜਾਵੇ, ਸਹਾਇਤਾ ਉਹਨਾਂ ਨੂੰ ਦਿੱਤੀ ਜਾਵੇ।
ਤੇ ਜਿਹੜੇ ਖੱਡੇ ਸੀਗੇ ਪ- ਭੱਠੇ ਦੇ ਅੰਦਰ ਸੀ ਜਾਂ ਬਾਹਰ ਵੱਲ ਸੀ?
ਨਹੀਂ, ਉਹ ਉਹਨਾਂ ਦੇ ਪਿੜਾਂ ਵਿੱਚ ਸੀਗੇ ਜਿੱਥੇ ਕੰਮ ਚੱਲਦਾ ਭੱਠੇ ਦਾ।
ਓਕੇ।
ਤੇ ਪਿੰਡ ਦੇ ਨਾਲ ਨਾਲ ਸਾਰੇ ਉਹ ਪਿੜ ਬਣੇ ਹੋਏ ਨੇ, ਉੱਥੇ ਸੀਗੇ।
ਯਾਨੀ ਥਾਂ ਅੰਡਰ ਜੀ ਭੱਠੇ ਦੇ।
ਪਾਣੀ ਬਾਰਿਸ਼ ਦਾ ਸੀ, ਲੇਕਿਨ ਪੱਠ- ਅਹ ਖੱਡੇ ਭੱਠੇ ਨਾਲ ਮਾਰੇ ਹੋਏ ਸੀਗੇ ਤੇ ਉਹ ਭਰ ਗਏ।
ਨਹੀਂ ਸਰ, ਖੱਡੇ ਦਾ ਇਹਨਾਂ ਦਾ ਪਾਣੀ ਖੁਦ ਦਾ ਪਹਿਲਾਂ ਪੈਂਦਾ ਸੀਗਾ ਤੇ ਇਹਨਾਂ ਨੂੰ ਮੈਂ ਰੋਕਿਆ। ਮੈਨੂੰ ਕਹਿੰਦੇ ਬਾਊ ਜੀ ਪਾਣੀ ਆ ਰਿਹਾ ਹੈ, ਤੇ ਮੈਨੂੰ ਕਹਿੰਦੇ ਵੀ ਇਹਨਾਂ ਤੁਸੀਂ ਖੱਡਾ ਅ, ਮਰਾ ਲਓ ਤੇ ਪਾਣੀ ਰੁਕ ਜਾ ਕਰੂਗਾ ਜੀ। ਉਦੋਂ ਖੱਡਾ ਸੀਗਾ, ਬਾਰਿਸ਼ ਜ਼ਿਆਦਾ ਪੈ ਗਈ ਤੇ ਬਚਣ ਹੋ ਗਿਆ। ਖੱਡਾ ਘਰ ਤੋਂ ਕਾਫੀ ਦੂਰ ਹੈ। ਮੈਂ ਜ਼ਮੀਨ ਠੇਕੇ ਤੇ ਲੈ ਕੇ ਆਪਦਾ ਭੱਠੇ ਦਾ ਕਾਰੋਬਾਰ ਕਰਦਾ ਤੇ ਬਥੇਰ ਕਰਦਾ ਜੀ, ਉਹਦੇ ਕਰਕੇ ਆ ਪਾਣੀ।
ਤੇ ਜਿੱਥੇ ਖੱਡੇ ਸੀਗੇ ਇਹ ਭੱਠੇ ਦੇ ਅੰਦਰ ਸੀਗੇ ਜਾਂ ਬਾਹਰ ਵੱਲ?
ਇਹ ਭੱਠੇ ਦੇ ਬਾਹਰ ਹੈ, ਜ਼ਮੀਨ ਠੇਕੇ ਤੇ ਮੈਂ ਲਈ ਤੇ ਲਈ ਹੋਈ, ਉਹਦੇ 'ਚ ਇੱਟਾਂ ਦੀ ਬਥੇਰ ਕੱਚੀਆਂ ਕਰਦੇ ਆ ਜੀ। ਤੇ ਤਕਰੀਬਨ ਬਸਤੀ ਦਾ ਪਾਣੀ ਵੀ ਉੱਥੇ ਆਉਂਦਾ ਸੀਗਾ ਜੀ ਤੇ ਮੇਰੀਆਂ ਇੱਟਾਂ ਨੂੰ ਪੈਂਦਾ ਸੀਗਾ ਜੀ। ਤੇ ਮੈਨੂੰ ਸਾਰੇ ਮੈਂ ਕਿਹਾ ਵੀ ਪਾਣੀ ਰੋਕੋ, ਮੈਨੂੰ ਕਹਿੰਦੇ ਵੀ ਤੂੰ ਥੋੜਾ ਜਿਹਾ ਮਾੜਾ ਮੋਟਾ ਖੱਡਾ ਮਾਰ ਲੈ, ਪਾਣੀ ਗਾਂਹ ਨਾ ਜਾਵੇ, ਤੇਰਾ ਨੁਕਸਾਨ ਵੀ ਨਾ ਹੋਵੇ। ਉਹ ਬਾਰਿਸ਼ ਜ਼ਿਆਦਾ ਪੈ ਗਈ, ਪਾਣੀ ਪੈ ਗਿਆ ਜੀ।
ਉਹ ਬੱਚੇ ਕਿਤੇ ਖੇਡਦੇ ਖੇਡਦੇ ਚਲੇ ਗਏ, ਡਿੱਗ ਗਏ, ਤੇ ਉਹ ਪਤਾ ਨਹੀਂ ਲੱਗਿਆ ਤੇ ਜੋ ਹਾਦਸਾ ਹੋ ਗਿਆ ਜੀ, ਬੜਾ ਮਾੜਾ ਹੈ ਜੀ।
ਦੋਵਾਂ ਦੀ ਮੌਤ ਹੋ ਗਈ?
ਹਾਂ, ਦੋਨਾਂ ਦੀ ਕਹਿੰਦੇ ਮੌਤ ਹੋ ਗਈ ਹੈ ਜੀ। ਇਸ ਗੱਲ ਦਾ ਅਸੀਂ ਆਪ ਦੁੱਖ ਜ਼ਾਹਰ ਕਰਦੇ ਹਾਂ ਜੀ, ਪਰਿਵਾਰ ਨਾਲ ਵੀ ਹਮਦਰਦੀ ਹੈ ਜੀ ਸਾਡੀ। ਬਹੁਤ ਮਾੜੀ ਗੱਲ ਹੋਈ ਹੈ ਜੀ।
ਕਿਹੜੇ ਪਿੰਡ ਦਾ ਮਾਮਲਾ?
ਇਹ ਖਿਲਚੀ ਜੀ ਦੀ ਦਾ ਜੀ।
ਇਹ ਪਿੰਡ ਖਿਲਚੀ ਜਦੀਦ ਜਦੀਦ ਦੇ ਵਿੱਚ ਮਾਮਲਾ, ਦੋ ਬੱਚੀਆਂ ਸੀਗੀਆਂ, ਇੱਕ ਬੱਚੀ ਇੱਥੋਂ ਦੇ ਖਿਲਚੀ ਜਦੀਦ ਦੀ ਸੀਗੀ, ਫਰਦਰ ਇੱਕ ਬੇ- ਬੇਟੀ ਹੈਗੀ ਸੀ, ਉਹਨੇ ਦੋਹਤੀ ਸੀਗੀ। ਇਹ ਆਪਣੇ ਖੇਡਦੀਆਂ ਖੇਡਦੀਆਂ ਪਾਣੀ, ਮੀਂਹ ਵਾਲਾ ਪਾਣੀ ਸੀਗਾ ਭੱਠੇ ਦੇ ਨਾਲ, ਉਹਦੇ ਵਿੱਚ ਡੂੰਘਾ ਪਾਣੀ ਸੀ ਕੋਈ, ਉਹਦੇ ਵਿੱਚ ਖੇਡਦੀਆਂ ਖੇਡਦੀਆਂ ਅੱਗੇ ਚਲੀ ਗਈਆਂ। ਉਹਦੇ ਇਹਨਾਂ ਨੇ ਬਿਆਨ ਮੁਤਾਬਕ, ਇਹਨਾਂ ਦੇ ਬਿਆਨ ਮੁਤਾਬਕ ਕਿ ਉਹ ਵਿੱਚ ਡਿੱਗ ਗਈਆਂ, ਉਹਨਾਂ ਦੇ ਡਿੱਗਣ ਕਰਕੇ, ਪਾਣੀ ਦੇ ਵਿੱਚ ਡਿੱਗਣ ਕਰਕੇ ਮੌਤ ਹੋ ਗਈ।
ਉੱਥੇ ਖੱਡਾ ਸੀਗਾ ਜੀ ਕੋਈ?
ਉਹਨਾਂ ਦੱਸਣ ਮੁਤਾਬਕ ਖੱਡਾ ਹੀ ਸੀਗਾ, ਜਿਵੇਂ ਬਿਆਨ ਲਿਖਾਇਆ, ਬਿਆਨ ਦੇ ਮੁਤਾਬਕ ਉਹਨਾਂ ਦੱਸਿਆ ਵੀ ਖੱਡਾ ਹੀ ਹੈ, ਠੀਕ ਹੈ ਜੀ। ਪਾਣੀ ਵਿੱਚ ਠੀਕ ਹੈ, ਪਾਣੀ ਦੇਖਿਆ ਗਿਆ ਵੈਸੇ ਮੌਕੇ ਤੇ ਜਾ ਕੇ ਪਾਣੀ ਹੈਗਾ ਸੀਗਾ।
ਹੁਣ ਹਸਪੀਟਲ ਲੈ ਕੇ ਆਏ ਜੀ?
ਹਸਪੀਟਲ ਲੈ ਕੇ ਆਏ ਸੀ ਇੱਥੋਂ, ਫਰਦਰ ਉਹਨਾਂ ਨੇ ਰੈਫਰ ਕਰਤਾ ਫਰੀਦਕੋਟ ਵਾਸਤੇ। ਫਰੀਦਕੋਟ ਕਹਿੰਦੇ ਮੈਡੀਕਲ ਹੋਏਗਾ ਇਹਨਾਂ ਦਾ, ਇੱਥੇ ਮੈਡੀਕਲ ਨਹੀਂ ਹੋਏਗਾ, ਫਰ ਕਾਰਵਾਈ ਵਾਸਤੇ ਫਰੀਦਕੋਟ ਲੈ ਕੇ ਚਲੇ।
ਦੋਵਾਂ ਦੀ ਡੈਥ ਹੋ ਗਈ?
ਦੋਨਾਂ ਹੀ ਦੱਸ।